ਇਹ ਵੀਰ ਜੀ, ਇਹ ਮਸ਼ੀਨ ਗਾਈਆਂ ਦੇ ਆਪਾਂ ਖੁਰ ਬਣਾਉਣ ਨੂੰ ਬਣਾ ਰਹੇ ਆ, ਨੇਲ ਕੱਟਣ ਨੂੰ ਬਣਾ ਰਹੇ ਆ ਇਹ।
ਅੱਛਾ ਜੀ। ਅੱਛਾ, ਨੇਲ ਕੱਟਣ ਨੂੰ, ਠੀਕ ਹੈ ਜੀ।
ਹਾਂਜੀ, ਇਹ ਉਹ ਮਸ਼ੀਨ ਹੈ ਜੀ ਇਹ ਜੀ।
ਜੀ ਜੀ ਜੀ। ਵੀ ਆਹ ਗਾਈਆਂ ਦੇ ਨਹੁੰ ਕੱਟਣ ਵਾਸਤੇ ਯੂਜ਼ ਹੁੰਦੀ ਹੈ ਐਡੀ ਮਸ਼ੀਨ।
ਹਾਂ ਵੀਰ ਜੀ, ਇਹ ਗੋਹਾ ਟੋਏ ਦੇ ਵਿੱਚੋਂ ਚੱਕਣ ਵਾਸਤੇ, ਜਿਵੇਂ ਆਪਾਂ ਖਾਦ ਪਾਉਣੀ ਆ ਖੇਤ ਦੇ ਵਿੱਚ, ਰੇਹ ਪਾਉਣੀ ਆ, ਉਹ ਇਹਦੇ ਵਾਸਤੇ ਆ ਜੀ।
ਠੀਕ ਆ ਜੀ।
ਟੈਂਕ ਬਣਾ ਰਹੇ ਆ 6000 ਲੀਟਰ ਦੀ ਕੰਪੈਸਿਟੀ ਦਾ ਇਹ।
ਦੇਣੀ ਆ
ਆਹ ਚੀਜ਼ ਆਪਣੇ ਕੋਲੇ
ਜੀ।
ਆ ਗਾਂ ਦੇ ਬੈਠਣ ਨੂੰ ਕਿਊਬੀਕਲ ਆ ਆਪਣੇ, ਗਾਂ ਦੇ ਰੈਸਟ ਕਰਨ ਨੂੰ, ਪੱਠੇ ਖਾਣ ਤੋਂ ਬਾਅਦ ਜਦੋਂ ਗਾਂ ਨੇ ਰੈਸਟ ਕਰਨਾ, ਕੱਚੇ ਥਾਂ ਤੇ ਬੈਠਣਾ, ਉਹਦੇ ਵਾਸਤੇ ਪੈਪ ਲੱਗਦਾ।
ਠੀਕ ਆ ਜੀ।
ਔਰ ਆਪਾਂ ਆਹ ਸਕ੍ਰੈਪਰ ਬਣਾਉਣੇ ਆ ਜੀ, ਇਹ ਟਰੈਕਟਰ ਮਗਰ ਪੈਂਦਾ, ਇਹ ਗੋਹਾ ਇਕੱਠਾ ਕਰਨ ਨੂੰ ਆ, ਟਰੈਕਟਰ ਮਗਰ ਪਾਓ, ਦੋਨੇ ਪਾਸੇ ਨੂੰ ਕੰਮ ਕਰਦਾ।
ਠੀਕ ਹੈ ਜੀ। ਜੀ ਓਕੇ ਜੀ।
ਆਹ ਚੀਜ਼ ਦੁੱਧ ਵਾਲਾ ਡਰਮ ਚੱਕ ਕੇ ਲਿਜਾਣ ਨੂੰ, ਭਰਾ ਲਿਜਾਣ ਨੂੰ ਸਕੰਜਾ ਬਣਾ ਰਹੇ ਆ।
ਅੱਛਾ ਜੀ।
ਇੱਕ ਆਪਾਂ ਲਿਫਟਰ ਬਣਾ ਰਹੇ ਆ ਜੀ, ਕੋਈ ਬਿਮਾਰ ਪਸ਼ੂ ਆ ਉਹਨੂੰ ਚੱਕਣਾ, ਕੋਈ ਲੱਤ ਬਾਂਹ ਟੁੱਟ ਗਈ, ਰੱਬ ਨਾ ਕਰੇ ਕੋਈ ਚਾਂਸ ਹੁੰਦਾ ਕਿ ਉਹ ਜਾਣਾ, ਉਹਨੂੰ ਚੱਕਣ ਵਾਸਤੇ ਆਪਾਂ ਇਹ ਲਿਫਟਰ ਤਿਆਰ ਕਰ ਰਹੇ ਆ।
ਜੀ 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 ਜੀ। ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਜਗਰਾਉਂ ਦੇ ਵਿੱਚ PDF ਤੇ ਖੜਾ ਸੀਗਾ ਤੇ ਬਾਈ GN dairy products and agri works ਵਾਲਿਆਂ ਦੇ ਪਹੁੰਚਿਆ ਸੀਗਾ ਬਾਈ, ਤੇ ਗੱਲਬਾਤ ਮੈਂ ਤੁਹਾਡੀ ਕਰਾਉਣਾ। ਬਾਘੇ ਪੁਰਾਣੇ ਦੇ ਵਿੱਚ ਇਹਨਾਂ ਦੀ ਹੈਗੀ ਆ ਸ਼ਾਪ ਨਾ, ਮੰਨ ਕੇ ਚਲੋ ਵਰਕਸ਼ਾਪ ਆ, ਤੇ ਇਹ ਨਾ ਪਸ਼ੂਆਂ ਦੇ ਨਾਲ ਸੰਬੰਧਿਤ ਜਿਹੜੇ ਵੀ ਆ ਚੀਜ਼ਾਂ ਬਣਾਉਂਦੇ ਆ, ਆਹ ਦੇਖ ਸਕਦੇ ਹੋ। ਜਾਣਕਾਰੀ ਮੈਂ ਬਾਈ ਹੋਰਾਂ ਤੋਂ ਲਵਾਂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਆਪਣਾ ਨਾਮ ਬੋਲ ਦਿਓ ਜੀ ਤੇ ਪਹਿਲਾਂ ਐਡਰੈਸ ਬੋਲ ਦਿਓ ਸਾਰਾ।
ਨਾਮ ਮੇਰਾ ਜੀ ਸਤਨਾਮ ਸਿੰਘ ਹੈ ਜੀ।
ਠੀਕ ਹੈ ਜੀ।
ਐਡਰੈਸ ਆਪਣਾ ਬਾਘਾ ਪੁਰਾਣਾ, ਮੁੱਦਕੀ ਰੋਡ, ਬਾਘਾ ਪੁਰਾਣਾ।
ਜੀ ਜੀ।
ਠੀਕ ਹੈ। ਆਪਾਂ ਡੇਅਰੀ ਫਾਰਮ ਦਾ ਸਮਾਨ ਬਣਾਉਣੇ ਆ ਉੱਥੇ ਵੀ, ਪਸ਼ੂਆਂ ਨਾਲ ਸੰਬੰਧ ਸਾਰੀਆਂ ਚੀਜ਼ਾਂ ਬਣਾਉਣੇ।
ਡੇਅਰੀ ਫਾਰਮ ਦਾ ਪਸ਼ੂਆਂ ਦੇ ਨਾਲ ਸੰਬੰਧਿਤ ਕਿਹੜੀਆਂ ਕਿਹੜੀਆਂ ਚੀਜ਼ਾਂ ਤਿਆਰ ਕਰਦੇ
ਜਿਵੇਂ ਆਪਾਂ ਨਵਾਂ ਕੋਈ ਕੰਮ ਸ਼ੁਰੂ ਕਰ ਰਹੇ ਹਾਂ ਡੇਅਰੀ ਫਾਰਮ ਦਾ, ਉਹਦੇ ਰਿਲੇਟਡ ਸਾਰੀਆਂ ਚੀਜ਼ਾਂ ਬਣਾਉਣੇ ਆ ਆਪਾਂ।
ਜੀ?
ਗੋਬਰ ਚੱਕਣ ਤੋਂ ਲੈ ਕੇ ਗਾਈਆਂ ਦੇ ਕਿਊਬੀਕਲ, ਹੈਡਲੋਕ, ਵਾਟਰ ਟੈਂਕ, ਸਭ ਕੁਝ ਬਣਾਉਣੇ ਆ ਵੀਰੇ ਆਪਾਂ, ਸਾਰਾ ਕੁਝ ਬਣਾ ਰਹੇ ਆ ਜੀ ਉੱਥੇ ਆਪਾਂ।
ਜੀ ਜੀ। ਸਾਰਾ ਕੁਝ ਹੀ ਬਣਦਾ ਜੀ। ਠੀਕ ਹੈ ਜੀ। ਇੱਧਰਲੇ ਪਾਸਿਓਂ ਆਹ ਮਸ਼ੀਨ ਤੋਂ ਸ਼ੁਰੂ ਦੱਸੋਗੇ ਵੀ ਕੀ ਕਾਹਦੇ ਵਾਸਤੇ ਯੂਜ਼ ਹੁੰਦੀ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਅਸੀਂ ਤਾਂ ਨਵੀਆਂ ਦੇਖੀਆਂ, ਸਾਨੂੰ ਪਤਾ ਵੀ ਹੈ ਨਹੀਂ ਵੀ ਕੀ ਸਿਸਟਮ ਆ।
ਇਹ ਵੀਰ ਜੀ, ਇਹ ਮਸ਼ੀਨ ਗਾਈਆਂ ਦੇ ਆਪਾਂ ਖੁਰ ਬਣਾਉਣ ਨੂੰ ਬਣਾ ਰਹੇ ਆ, ਨੇਲ ਕੱਟਣ ਨੂੰ ਬਣਾ ਰਹੇ ਆ ਇਹ।
ਅੱਛਾ ਜੀ। ਅੱਛਾ, ਨੇਲ ਕੱਟਣ ਨੂੰ, ਠੀਕ ਹੈ ਜੀ।
ਹਾਂਜੀ, ਇਹ ਉਹ ਮਸ਼ੀਨ ਹੈ ਜੀ ਇਹ ਜੀ।
ਜੀ ਜੀ ਜੀ। ਵੀ ਆਹ ਗਾਈਆਂ ਦੇ ਨਹੁੰ ਕੱਟਣ ਵਾਸਤੇ ਯੂਜ਼ ਹੁੰਦੀ ਹੈ ਐਡੀ ਮਸ਼ੀਨ
ਇਹਦੇ ਸਕ੍ਰੈਪਰ 'ਚ ਇੱਕ ਆਹ ਆ ਗਿਆ, ਇਹ ਮੈਨੂਅਲ ਸਕ੍ਰੈਪਰ ਆ, ਇਹ ਹੱਥ ਨਾਲ ਸਫਾਈ ਕਰਨ ਵਾਲਾ ਛੋਟਾ ਸਕ੍ਰੈਪਰ ਆ ਗਿਆ ਜੀ।
ਜੀ। ਅੱਛਾ, ਇਹ ਜਿਵੇਂ ਉਹ ਟਰੈਕਟਰ ਮਗਰ ਪੈ ਜਾਂਦਾ, ਜਿਵੇਂ ਜ਼ਿਆਦਾ ਕੰਮ ਆ ਤੇ ਛੋਟੇ ਕੰਮ ਵਾਸਤੇ ਇਹ ਵਰਤ ਸਕਦੇ।
ਹਾਂਜੀ, ਹਾਂ ਜ਼ਿਆਦਾ। ਹਾਂਜੀ,
ਤੇ ਇਹਦਾ ਆਪਾਂ ਰੇਟ ਦੱਸ ਸਕਦੇ ਹਾਂ ਵੀ ਕੀ ਰੇਟ ਦੇ ਵਿੱਚ ਮਿਲ,
ਰੇਟ ਵੀਰ ਜੀ ਡੇਲੀ ਵਾਲਾ ਹੀ ਆ, ਟਾਈਮ ਦੇ ਟਾਈਮ ਬਦਲਦਾ ਰਹਿੰਦਾ, ਰੇਟ ਨਹੀਂ।
ਮੰਨ ਕੇ ਚਲੋ ਫੋਨ ਤੇ ਵੀ ਜਿਵੇਂ ਅੱਜ ਰੇਟ ਹੋਰ ਆ ਤੇ ਕੱਲ ਨੂੰ ਹੋਰ ਆ, ਉਹ ਸਿਸਟਮ ਆ ਜੀ।
ਹਾਂਜੀ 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 ਹਾਂਜੀ, ਲੋਹੇ ਦੇ ਹਿਸਾਬ ਹੀ ਹੈ, ਰੇਟ ਦਾ ਨਹੀਂ ਕੋਈ ਪੱਕਾ।
ਜੀ ਜੀ। ਬਾਈ ਤੁਸੀਂ ਬਾਕੀ ਫੋਨ ਨੰਬਰ ਦਵਾਂਗੇ, ਉਹ ਤੇ ਜਦੋਂ ਮਰਜ਼ੀ ਸੰਪਰਕ ਕਰ ਲਿਓ ਨਾ ਜੀ। ਤੇ ਇਹਦੀ ਹੋਰ ਕੀ ਕੀ ਖੂਬੀਆਂ ਜੀ ਇਹਦੇ ਵਿੱਚ?
ਬਸ ਕੋਈ ਟ੍ਰੀਟਮੈਂਟ ਕਰਨਾ ਕਿਸੇ ਤਰ੍ਹਾਂ ਦਾ, ਕੋਈ ਡ੍ਰਿਪ ਵਗੈਰਾ ਲਾਉਣੀ ਆ, ਉਹ ਇਹ 'ਚ ਕਾਬੂ ਹੋ ਜਾਂਦਾ ਪਸ਼ੂ, ਉਹ ਡ੍ਰਿਪ ਵਗੈਰਾ ਵੀ ਲੱਗਦੀ ਆ ਜੀ।
ਓਕੇ ਜੀ। ਜੀ ਜੀ। ਬਈ ਇਹ ਮੰਨ ਕੇ ਚੱਲੋ ਗਾਂ ਦੇ ਵਾਸਤੇ ਬਹੁਤ ਜ਼ਰੂਰੀ ਹੈ ਨਾ, ਜਿਵੇਂ ਡੇਅਰੀ ਫਾਰਮ ਖੋਲ੍ਹਣਾ ਉਹਦੇ ਵਾਸਤੇ ਕੋਈ ਹੋਰ, ਹਾਂ ਸਕੰਜਾ ਹੀ ਇੱਕ ਹਿਸਾਬ ਦਾ, ਕੋਈ ਹੋਰ ਟਰੀਟਮੈਂਟ ਕਰਨਾ ਉਹਦੇ ਵਾਸਤੇ ਵਰਤ ਸਕਦੇ ਆ।
ਜੀ ਜੀ, ਇਹ ਜ਼ਰੂਰੀ ਹੈ ਜੀ। ਜੀ ਜੀ ਜੀ।
ਇੱਧਰਲੇ ਪਾਸੇ ਦੱਸੋਗੇ ਜੀ, ਜਿਵੇਂ ਆਹ ਪਿੰਜਰੇ ਪੁੰਜਰੇ ਵਗੈਰਾ ਕਾਫੀ ਕੁਝ ਪਿਆ ਤੁਹਾਡੇ ਕੋਲ ਇੱਥੇ, ਤੇ ਕੀ ਕੀ ਨਵੀਆਂ ਚੀਜ਼ਾਂ ਜਿਹੜੀਆਂ?
ਹਾਂਜੀ ਵੀਰ ਜੀ, ਆਹ ਚੀਜ਼ ਆਪਣੇ ਕੋਲੇ
ਜੀ।
ਆ ਗਾਂ ਦੇ ਬੈਠਣ ਨੂੰ ਕਿਊਬੀਕਲ ਆ ਆਪਣੇ, ਗਾਂ ਦੇ ਰੈਸਟ ਕਰਨ ਨੂੰ, ਪੱਠੇ ਖਾਣ ਤੋਂ ਬਾਅਦ ਜਦੋਂ ਗਾਂ ਨੇ ਰੈਸਟ ਕਰਨਾ, ਕੱਚੇ ਥਾਂ ਤੇ ਬੈਠਣਾ, ਉਹਦੇ ਵਾਸਤੇ ਪਾਈਪ ਲੱਗਦਾ, ਇਹਨੂੰ ਕਿਊਬੀਕਲ ਬੋਲਦੇ ਆ।
ਠੀਕ ਆ ਜੀ। ਇਹ ਯੂਜ਼ ਕਿਵੇਂ ਹੁੰਦਾ ਜੀ, ਕਿਵੇਂ?
ਇਹ ਗਾਂ ਦੇ ਰੈਸਟ ਕਰਨ ਵਾਸਤੇ ਯੂਜ਼ ਹੁੰਦਾ ਜੀ, ਕੱਚੇ ਥਾਂ ਤੇ ਲੱਗ ਜਾਂਦਾ, ਮਿੱਟੀ ਵਗੈਰਾ ਪੈ ਕੇ ਫਰਸ਼ ਤੋਂ, ਉਹ ਕੰਮ ਨੂੰ ਆ ਜੀ, ਗਾਂ ਦੇ ਬੈਠਣ ਨੂੰ ਬਣਾ ਰਹੇ ਆ ਜੀ ਇਹ।
ਠੀਕ ਹੈ ਜੀ। ਅੱਛਾ ਜੀ। ਜੀ ਜੀ ਜੀ। ਠੀਕ ਆ, ਇਹ ਬਸ ਗਾਂ ਦੇ ਰਿਲੈਕਸ ਕਰਨ ਨੂੰ ਨਾ ਜੀ।
ਹਾਂਜੀ ਜੀ, ਰਿਲੈਕਸ ਕਰਨ ਨੂੰ ਆ ਜੀ।
ਜੀ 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 ਜੀ। ਇੱਧਰਲੇ ਪਾਸੇ।
ਉਸ ਤੋਂ ਬਾਅਦ ਆ ਜਾਓ ਜੀ,
ਜੀ ਜੀ ਜੀ। ਆਹ ਦੱਸੋ ਜੀ।
ਇੱਕ ਆਪਾਂ ਆਹ ਬਣਾ ਰਹੇ ਆ ਜੀ, ਇਹ ਕਾਫ ਕੇਜ ਆ, ਬੱਚਿਆਂ ਵਾਸਤੇ ਪਿੰਜਰਾ ਬਣਾ ਰਹੇ ਆ ਇਹ।
ਠੀਕ ਹੈ ਜੀ। ਠੀਕ ਆ, ਬੱਚਿਆਂ ਵਾਸਤੇ
ਹਾਂ, ਬੱਚਿਆਂ ਵਾਸਤੇ ਪਿੰਜਰਾ ਬਣਦਾ ਇਹ, ਕਾਫ ਕੇਜ ਆ ਇਹ।
ਜੀ। ਓਕੇ ਜੀ।
ਹਾਂਜੀ ਨਾ ਜੀ।
ਇਹ ਗਾਂ ਦੇ ਬੱਚਿਆਂ ਵਾਸਤੇ ਪਿੰਜਰਾ ਜੀ।
ਆਹ ਵਾਟਰ ਟੈਂਕ ਬਣਾ ਰਹੇ ਆ ਆਪਾਂ। ਵਾਟਰ ਟੈਂਕ ਆਪਣੇ ਕੋਲ 3-4 ਤਰ੍ਹਾਂ ਦਾ ਹੁੰਦਾ, SS 'ਚ ਹੁੰਦਾ, ਸਾਰੇ ਮਟੀਰੀਅਲ ਦੇ ਵਿੱਚ ਹੀ ਹੁੰਦਾ ਇਹ, ਛੋਟੇ ਵੱਡੇ ਸਾਈਜ਼ 'ਚ ਗਾਹਕ ਦੇ ਜਿਵੇਂ ਮੰਗੂ ਗਾਹਕ ਉਵੇਂ ਬਣਾ ਕੇ ਦੇ ਸਕਦੇ ਆ।
ਓਕੇ। ਠੀਕ ਹੈ ਜੀ। ਠੀਕ ਹੈ ਜੀ। ਜੀ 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 ਜੀ।
ਠੀਕ ਹੈ ਜੀ। ਇੱਕ ਆਪਾਂ ਆਹ ਚੀਜ਼ ਬਣਾ ਰਹੇ ਆ, ਆਹ ਚੀਜ਼ ਦੁੱਧ ਵਾਲਾ ਡਰਮ ਚੱਕ ਕੇ ਲਿਜਾਣ ਨੂੰ, ਭਰਾ ਲਿਜਾਣ ਨੂੰ ਸਕੰਜਾ ਬਣਾ ਰਹੇ ਆ।
ਓਕੇ ਜੀ। ਅੱਛਾ ਜੀ। ਇਹ ਇਕੱਲਾ ਸਕੰਜਾ ਹੀ ਮਿਲੂਗਾ ਜਾਂ ਡਰਮ ਵਗੈਰਾ ਹੀ ਤੁਹਾਡੇ ਕੋਲ ਹੁੰਦਾ?
ਨਹੀਂ, ਕੱਲਾ ਸਕੰਜਾ ਦੇ ਰਹੇ ਆ ਜੀ।
ਡਰਮ ਬਾਹਰੋਂ ਲਿਆਓ।
ਹਾਂਜੀ, ਹਾਂ ਹਾਂ ਜੀ ਜੀ ਜੀ।
ਠੀਕ ਆ, ਕੁਛ ਵੀ ਰੱਖ ਕੇ ਜਿਵੇਂ ਤੁਸੀਂ ਲੈ ਜਾਣਾ। ਤੇ ਆਹ ਐਡੀ ਮਸ਼ੀਨ ਆ ਕਾਹਦੇ ਵਾਸਤੇ ਜੀ? ਜਿਵੇਂ ਆਹ ਮਸ਼ੀਨ ਖੜੀ ਹੈ ਇੱਧਰਲੇ ਪਾਸੇ।
ਇਹ ਵੀਰ ਜੀ, ਇਹ ਗੋਹਾ ਟੋਏ ਦੇ ਵਿੱਚੋਂ ਚੱਕਣ ਵਾਸਤੇ, ਜਿਵੇਂ ਆਪਾਂ ਖਾਦ ਪਾਉਣੀ ਆ ਖੇਤ ਦੇ ਵਿੱਚ, ਰੇਹ ਪਾਉਣੀ ਆ, ਉਹ ਇਹਦੇ ਵਾਸਤੇ ਆ ਜੀ।
ਠੀਕ ਆ ਜੀ।
ਟੈਂਕ ਬਣਾ ਰਹੇ ਆ 6000 ਲੀਟਰ ਦੀ ਕੰਪੈਸਿਟੀ ਦਾ ਇਹ।
ਜੀ। ਇਹ ਤੁਸੀਂ ਮੰਨ ਕੇ ਚੱਲੋ ਵੀ ਇੱਕ ਗੱਲ ਆਪਾਂ ਕਲੀਅਰ ਕਰਨੀ ਜ਼ਰੂਰੀ ਆ ਵੀ ਇਹ ਤੁਹਾਡੀ ਵੀ ਡੀਲਿੰਗਸ਼ਿਪ ਆ ਜਾਂ ਆਪਦੀ ਤੁਹਾਡੀ ਫੈਕਟਰੀ ਆ ਵੀ ਆਪ ਹੀ ਤਿਆਰ ਕਰਦੇ?
ਆਪ ਹੀ ਅਸੀਂ ਬਣਾਉਣੇ ਆ ਜੀ, A to Z ਚੀਜ਼ ਆਪ ਹੀ ਬਣਾਉਣੇ ਆ ਜੀ।
ਠੀਕ ਆ, ਆਪ ਹੀ ਬਣਾਉਣੇ। ਤੇ ਤੁਹਾਡਾ ਵੀ ਬਾਘੇ ਪੁਰਾਣੇ ਦੇ ਵਿੱਚ ਹੀ ਆ ਆਫਿਸ?
ਬਾਘੇ ਪੁਰਾਣੇ, ਹਾਂਜੀ, ਬਾਘਾ ਪੁਰਾਣਾ ਮੁੱਦਕੀ ਰੋਡ ਦੇ ਉੱਤੇ ਆਪਣੀ ਵਰਕਸ਼ਾਪ ਆ ਜੀ।
ਜੀ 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 ਜੀ।
ਜੀ
ਬਈ ਆਪ ਤਿਆਰ ਕਰਦੇ ਆ, ਮਸ਼ੀਨ ਵੀ ਇਹਨਾਂ ਦੀ ਆਪ ਤਿਆਰ ਕੀਤੀ ਹੋਈ ਆ।
ਜੀ ਹਾਂਜੀ ਹਾਂਜੀ, ਆ ਜਾਓ।
ਇਧਰਲੇ ਪਾਸੇ ਜਿਵੇਂ ਆਹ ਦੇਖੋ, ਇਹ ਦੱਸੋ ਜੀ ਮਾੜਾ ਜਿਹਾ ਅੱਗੇ। ਤੇ ਹੁਣ ਤੁਹਾਨੂੰ ਦਿਖਾਈ ਜਾਂਦੇ ਆ ਬਈ, ਜਾਣਕਾਰੀ ਇਕੱਠੀ ਕਰੀ ਚਲੋ, ਫੋਨ ਨੰਬਰ ਵੀ ਦਵਾਂਗੇ ਨਾ ਜੀ। ਆਹ ਚੀਜ਼ਾਂ ਜਿਵੇਂ।
ਹੋਰ ਆਪਾਂ ਆਹ ਸਕ੍ਰੈਪਰ ਬਣਾਉਣੇ ਆ ਜੀ, ਇਹ ਟਰੈਕਟਰ ਮਗਰ ਪੈਂਦਾ, ਇਹ ਗੋਹਾ ਇਕੱਠਾ ਕਰਨ ਨੂੰ ਆ, ਟਰੈਕਟਰ ਮਗਰ ਪਾਓ, ਦੋਨੇ ਪਾਸੇ ਨੂੰ ਕੰਮ ਕਰਦਾ।
ਠੀਕ ਹੈ ਜੀ। ਜੀ
ਉਦੋਂ ਗਾਂਹ ਆ ਜਾਂਦਾ ਆਹ ਸਕ੍ਰੈਪਰ, ਇਹ ਮੋਟਰ ਵਾਲਾ ਆਟੋਮੈਟਿਕ ਹੈ, ਸੁੱਚ ਨੱਪੋ ਤੇ ਗੋਹਾ ਇਕੱਠਾ ਕਰਦਾ, ਆਪੇ ਆਪਦੀ ਆਪ ਹੀ ਰੁਕਦਾ, ਆਪਦੀ ਆਪ ਹੀ ਚੱਲਦਾ।
ਜੀ ਜੀ ਜੀ।
ਠੀਕ ਹੈ ਜੀ, ਬੈਕ ਵੀ ਆਪਦੀ ਆਪ ਮੁੜਦਾ।
ਠੀਕ ਆ
ਆ ਇਹਦੇ ਸਕ੍ਰੈਪਰ 'ਚ ਇੱਕ ਆਹ ਆ ਗਿਆ, ਇਹ ਮੈਨੂਅਲ ਸਕ੍ਰੈਪਰ ਆ, ਇਹ ਹੱਥ ਨਾਲ ਸਫਾਈ ਕਰਨ ਵਾਲਾ ਛੋਟਾ ਸਕ੍ਰੈਪਰ ਆ ਗਿਆ ਜੀ।
ਜੀ। ਅੱਛਾ, ਇਹ ਜਿਵੇਂ ਉਹ ਟਰੈਕਟਰ ਮਗਰ ਪੈ ਜਾਂਦਾ, ਜਿਵੇਂ ਜ਼ਿਆਦਾ ਕੰਮ ਆ ਤੇ ਛੋਟੇ ਕੰਮ ਵਾਸਤੇ ਇਹ ਵਰਤ ਸਕਦੇ।
ਹਾਂਜੀ, ਆ ਜ਼ਿਆਦਾ ਉਦੋਂ ਬਾਅਦ ਵਾਲਾ ਆਟੋਮੈਟਿਕ ਆ ਗਿਆ, ਉਦੋਂ ਗਾਂਹ ਜਾਣਾ ਤਾਂ।
ਅੱਛਾ ਜੀ।
ਠੀਕ ਹੈ ਜੀ।
ਠੀਕ ਆ
ਆਹ ਜਿਵੇਂ ਆਪਾਂ ਪੱਖਾ ਬਣਾ ਰਹੇ ਹਾਂ ਜੀ, ਆਹ ਚੀਜ਼, ਇਹ ਪੱਖਾ ਜਿਵੇਂ ਗੋਬਰ ਨੂੰ ਆਪਾਂ ਟੋਏ ਦੇ ਵਿੱਚੋਂ ਚੱਕ ਕੇ ਉਹ ਟੈਂਕਰ ਦੇ ਵਿੱਚ ਭਰਨਾ, ਉਹ ਕੰਮ ਲਈ ਇਹ ਪੱਖਾ ਬਣਾ ਰਹੇ ਹਾਂ।
ਜੀ। ਠੀਕ ਆ ਜੀ। ਜੀ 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 ਜੀ।
ਠੀਕ ਹੈ ਜੀ। ਹੋਰ ਗੋਬਰ ਵਾਸਤੇ ਉਹ ਆਪਾਂ ਛੋਟੀਆਂ ਟਰੋਲੀਆਂ ਵਗੈਰਾ ਉਹ ਬਣਾ ਰਹੇ ਹਾਂ, ਅੱਗੇ ਪਈਆਂ ਆਪਣੀਆਂ।
ਆ ਇਹਦੇ ਬਾਰੇ ਗੱਲ ਕਰਨੀ ਰਹਿ ਗਈ, ਇਹਦੇ ਬਾਰੇ ਦੱਸੋ ਜੀ।
ਹਾਂਜੀ ਹਾਂਜੀ।
ਇੱਧਰ ਘੁਮਾਈ ਕੈਮਰਾ ਬਾਈ, ਆਹ ਦਿਖਾ, ਇਹਦੇ ਬਾਰੇ ਦੱਸੋ
ਇਹ ਆਪਣਾ ਹੈੱਡ ਲੌਕ ਆ ਜੀ, ਗਾਂ ਦੇ ਜਿਵੇਂ ਆਪਾਂ ਅੱਗੇ ਪਸ਼ੂਆਂ ਨੂੰ ਸੰਗਲ ਪਾਉਂਦੇ ਸੀ, ਹੁਣ ਖੁੱਲੀਆਂ ਛੱਡ ਰਹੇ ਆ, ਉਹਦੇ ਵਾਸਤੇ ਖੁਰਨੀ ਦੇ ਉੱਤੇ ਲੱਗ ਜਾਂਦਾ, ਇਹਦੇ ਆਟੋਮੈਟਿਕ ਹੀ ਲੌਕ ਹੋ ਜਾਂਦਾ ਧੌਣ, ਸੰਗਲ ਪਾਉਣ ਦੀ ਜ਼ਰੂਰਤ ਨਹੀਂ, ਆਟੋਮੈਟਿਕ ਹੀ ਖੁੱਲ੍ਹਦਾ।
ਜੀ। ਜੀ। ਅੱਛਾ ਜੀ। ਅੱਛਾ, ਇਹਦੇ ਵਿੱਚ। ਅੱਛਾ,
ਠੀਕ ਹੈ ਜੀ, ਇਹ ਖੁਰਨੀ ਦੇ ਉੱਤੇ ਲੱਗਦਾ ਜੀ।
ਸੰਗਲ ਪਾਉਣ ਦੀ ਲੋੜ ਨਹੀਂ ਹੈਗੀ ਇਹਦੇ ਵਿੱਚ, ਇਹ ਖੁਰਨੀ ਦੇ ਉੱਤੇ ਲੱਗਦਾ ਜੀ।
ਹਾਂਜੀ ਹਾਂਜੀ ਹਾਂਜੀ
ਬਹੁਤ ਘੈਂਟ ਘੈਂਟ ਚੀਜ਼ਾਂ ਇਹ ਤਿਆਰ ਕਰਦੇ ਆ ਡੇਅਰੀ ਫਾਰਮਾਂ ਨੂੰ, ਡੇਅਰੀ ਫਾਰਮ ਦੇ ਕੰਮ ਨੂੰ ਹੋਰ ਸੌਖਾ ਕਰਨ ਵਾਸਤੇ ਨਾ ਜੀ।
ਜੀ ਜੀ। ਇੱਕ ਆਪਾਂ ਲਿਫਟਰ ਬਣਾ ਰਹੇ ਆ ਜੀ, ਕੋਈ ਬਿਮਾਰ ਪਸ਼ੂ ਆ ਉਹਨੂੰ ਚੱਕਣਾ, ਕੋਈ ਲੱਤ ਬਾਂਹ ਟੁੱਟ ਗਈ, ਰੱਬ ਨਾ ਕਰੇ ਕੋਈ ਚਾਂਸ ਹੁੰਦਾ ਕਿ ਉਹ ਜਾਣਾ, ਉਹਨੂੰ ਚੱਕਣ ਵਾਸਤੇ ਆਪਾਂ ਇਹ ਲਿਫਟਰ ਤਿਆਰ ਕਰ ਰਹੇ ਹਾਂ।
ਜੀ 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 ਜੀ। ਅੱਛਾ ਜੀ, ਇਹ ਲੈਫਟਰ ਉਹਦੇ ਵਾਸਤੇ ਚੱਕਿਆ ਜਾਂਦਾ।
ਹਾਂਜੀ ਹਾਂਜੀ, ਪਸ਼ੂ ਨੂੰ।
ਇਧਰਲੇ ਪਾਸੇ ਗਾਂ ਦਾ ਪਿਛਲਾ ਹਿੱਸਾ ਜਾਂ ਮੂਹਰਲਾ ਹਿੱਸਾ ਇਧਰਲੇ ਪਾਸੇ ਨਾ ਜੀ।
ਹਾਂਜੀ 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 ਜੀ ਜੀ
ਜੀ ਜੀ ਜੀ। ਉਹਦੇ ਨਾਲ ਤੁਸੀਂ ਚੱਕ ਸਕਦੇ ਹੋ। ਇਹ ਚੱਕਣਾ ਵੀ ਆਮ ਬੰਦਾ ਚੱਕ ਦਿੰਦਾ ਕਿੰਨੇ ਕੀ ਟਰੈਕਟਰ ਟਰੂਟਰ ਮਗਰ ਪਾ ਕੇ?
ਹਾਂਜੀ। ਆਮ ਦੋ ਬੰਦੇ ਚੱਕ ਲੈਂਦੇ ਆ ਜੀ, ਨਾਰਮਲ, ਕੋਈ ਜ਼ੋਰ ਨਹੀਂ ਲੱਗਦਾ, ਗੇਅਰ ਬਾਕਸ ਲੱਗੇ ਹੋਏ ਆ, ਗਰਾਰੀ ਸਿਸਟਮ ਹੈ, ਜ਼ੋਰ ਨਹੀਂ ਲੱਗਦਾ।
ਠੀਕ ਹੈ ਜੀ। ਅੱਛਾ ਜੀ। ਅੱਛਾ, ਜ਼ੋਰ ਨਹੀਂ ਲੱਗਦਾ। ਲਓ ਜੀ, ਇਹ ਵੀ ਕੰਮ ਬਹੁਤ ਸੌਖਾ ਜੀ, ਕਿਉਂਕਿ ਗਾਂ ਨੂੰ ਖੜੀ ਕਰਨਾ ਬਹੁਤ ਔਖਾ ਹੋ ਜਾਂਦਾ ਤੇ ਇਸ ਕੰਜੇ ਨਾਲ ਸੌਖਾ ਹੋ ਜਾਂਦਾ ਕੰਮ ਨਾ ਜੀ।
ਜੀ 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 ਜੀ
ਜੀ ਬਈ, ਇਹ ਡੇਅਰੀ ਫਾਰਮ ਵਾਲੇ ਜਿਹੜੇ ਡੇਅਰੀ ਫਾਰਮ ਦਾ ਕੰਮ ਕਰਦੇ ਆ ਜਾਂ ਤੁਸੀਂ ਨਹੀਂ ਕਰਦੇ, ਗਾਂ ਤੁਹਾਡਾ ਯਾਰ ਦੋਸਤ ਕਰਦਾ, ਉਹ ਇਹ ਵੀਡੀਓ ਜਰੂਰ ਸ਼ੇਅਰ ਕਰਿਓ, ਕਿਉਂਕਿ ਬਹੁਤ ਕੰਮ ਦੀਆਂ ਚੀਜ਼ਾਂ ਇਹ ਬਣਾਉਂਦੇ ਆ।
ਜੀ।
ਆਪਣਾ ਐਡਰੈਸ ਇੱਕ ਵਾਰ ਦੁਬਾਰਾ ਬੋਲ ਦਿਓ
ਆਪਣਾ ਐਡਰੈਸ ਬਾਘਾ ਪੁਰਾਣਾ, ਮੁੱਦਕੀ ਰੋਡ, ਪਿੰਡ ਆਲਮਵਾਲਾ ਜੀ।
ਜੀ।
ਮੋਬਾਈਲ ਨੰਬਰ 98884 34251।
ਜੀ ਜੀ ਜੀ। ਭਾਈ, ਇਹ ਨੰਬਰ ਤੇ ਸੰਪਰਕ ਕਰ ਲਿਓ।
ਠੀਕ ਹੈ ਜੀ। ਜੀ
PDFA ਮੇਲੇ ਦਾ ਅੱਜ ਆਖਰੀ ਦਿਨ ਸੀ, ਇੱਥੇ ਸਾਨੂੰ ਮਿਲੇ ਇਹ ਤੇ ਬਹੁਤ ਘੈਂਟ ਚੀਜ਼ਾਂ ਤਿਆਰ ਕਰਦੇ।
ਜੀ
ਬਾਘੇ ਪੁਰਾਣੇ ਦੇ ਵਿੱਚ ਇਹਨਾਂ ਦਾ ਆਫਿਸ ਆ, ਜਿਹੜੀ ਵਰਕਸ਼ਾਪ ਆ, ਤੇ ਸ਼ੇਅਰ ਕਰਿਓ ਜੀ।
ਜੀ ਹਾਂਜੀ
ਤੇ ਨੰਬਰ ਇਹਨਾਂ ਚੱਲੀ ਜਾਂਦਾ, ਰੇਟ ਦਾ ਪਤਾ ਕਰਨਾ ਤੁਸੀਂ ਤਾਂ ਵੀ ਨੰਬਰ ਤੇ ਸੰਪਰਕ ਕਰ ਲਿਓ, ਤੇ ਜੇ ਤੁਸੀਂ ਆਉਣਾ ਵਾ ਤਾਂ ਨੰਬਰ ਤੇ ਸੰਪਰਕ ਕਰ ਲਿਓ, ਉੱਥੇ ਪਹੁੰਚ ਵੀ ਸਕਦੇ ਹੋ ਵਰਕਸ਼ਾਪ ਤੇ।
ਜੀ
ਹੋਰ ਵੀ ਇਹ ਤਾਂ ਮੰਨ ਕੇ ਚਲੋ ਟ੍ਰੇਲਰ ਹੀ ਹੈ ਇੱਕ ਹਿਸਾਬ ਦਾ, ਹੋਰ ਵਰਕਸ਼ਾਪ ਤੇ ਹੋਰ ਬਹੁਤ ਘੈਂਟ ਘੈਂਟ ਚੀਜ਼ਾਂ ਇਹਨਾਂ ਦੇ ਬਣਦੀਆਂ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਜੀ, ਮਿਹਰਬਾਨੀ, thank you.
ਓਕੇ ਜੀ, ਜੀ ਓਕੇ।